ਸੁਖ ਦਾਤਾ ਭੈ ਭੰਜਨੋ ਤਿਸ ਆਗੇ ਕਰ ਅਰਦਾਸ, ਮਿਹਰ ਕਰੇ ਸੋ ਮਿਹਰਬਾਨ ਤਾਂ ਕਾਰਜ ਆਵੇ ਰਾਸ। ਸੰਗਤ ਗੁਰੂ ਅਮਰਦਾਸ ਰਾਮਦਾਸਿਓ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਉਠੇ ਸਭ ਦੁਖ ਜਾਇ ਤੇਗ ਬਹਾਦਰ ਸਿਮਰੈ ਕਰਮ। ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੈ ਸੀ ਤੇ ਬੰਦ ਬੰਦ ਕਟਾਏ, ਖੋਪਰੇ ਲਹਾਈਆਂ, ਚਰਖੀਆਂ ਤੇ ਚੜੇ ਗਏ, ਤਨ ਆਰਿਆਂ ਨੇ ਚੀਰੇ। ਦਾਨ ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾ ਸਰਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸ਼ੀਸ਼
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।
ਹੋਵੇ ਪਰਮਾਤਮਾ, ਹੋਵੇ ਪਰਮਾਤਮਾ, ਦੁਸ਼ਮਣ ਦਾ ਵੀ ਭਲਾ, ਟਲੇ ਗੁਆਂਢੀ ਤੋਂ ਸਦਾ, ਕੋਹਾਂ ਦੂਰ ਬਲਾ, ਕਹਿੰਦੇ ਰੱਖੀਂ ਮਰਦਿਆਂ ਤੱਕ ਤੂੰ।
ਮਹਿਲ ਰੋਡ ਰਵਿਦਾਸ ਭਵਨ ਜੀ, ਸ੍ਰੀ ਰਵਿਦਾਸ ਮੰਦਰ, ਸਾਰੀ ਸੁਸਾਇਟੀ, ਸਾਰੇ ਇਸ ਮੰਦਰ ਦੇ ਪ੍ਰਧਾਨ, ਕਮੇਟੀ ਵਾਲੇ ਸਾਰੇ ਵੀਰਾਂ ਦਾ ਜਿਹੜਾ ਹੈ ਉਹ ਧੰਨਵਾਦ ਕਰਦੇ। ਨੌਜਵਾਨ ਵੀਰ, ਬਜ਼ੁਰਗ, ਸਾਰੀ ਟੀਮ, ਜਿੰਨੀ ਸੰਗਤ, ਸਾਡੀਆਂ ਬੀਬੀਆਂ ਭੈਣਾਂ, ਸਾਰਿਆਂ ਨੇ ਬੜੇ ਪਿਆਰ ਦੇ ਨਾਲ ਉਡੀਕ ਕਰ ਰਹੇ ਹੋ। ਥੋੜੇ ਚਿਰ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤੇ ਪੰਜ ਪਿਆਰੇ ਸਾਹਿਬਾਨ, ਗੁਰੂ ਕੀ ਸੰਗਤ ਇਹਨਾਂ ਸਥਾਨਾਂ ਤੇ ਪਹੁੰਚ ਰਹੀ ਹੈ। ਆਓ, ਓਨਾ ਚਿਰ ਵਾਸਤੇ ਢਾਡੀ ਜਥਾ ਇੱਕ ਵਾਰ ਦੀ ਗਹਿਣ ਕਰੇਗਾ ਤੇ ਸਾਰੀ ਸੰਗਤ ਬੜੇ ਪਿਆਰ ਨਾਲ ਸਰਵਣ ਕਰਨਾ ਜੀ। ਆਓ, ਗੁਰੂ ਪਾਤਸ਼ਾਹ ਮਹਾਰਾਜ ਇਸ ਜਗਤ ਜਿਉਂਦੇ ਨੂੰ ਤਾਰਨ ਵਾਸਤੇ ਆਏ, ਜਿਨ੍ਹਾਂ ਨੇ ਮਹਾਨ ਕਾਰਜ ਕੀਤੇ, ਉਸ ਗੁਰੂ ਦੀਆਂ ਮਹਾਨ ਵਡਿਆਈਆਂ ਢਾਡੀ ਜਥੇ ਦੇ ਕੋਲੋਂ ਇਹਨਾਂ ਸ਼ਬਦਾਂ ਰਾਹੀਂ ਆਓ ਸਰਵਣ ਕਰੀਏ ਜੀ।
ਨੌਵੇਂ ਸਤਿਗੁਰ ਤੇਗ ਬਹਾਦਰ, ਉਹ ਬਣ ਗਏ ਨੇ ਹਿੰਦ ਦੀ ਚਾਦਰ। ਨੌਵੇਂ ਸਤਿਗੁਰ ਤੇਗ ਬਹਾਦਰ, ਉਹ ਬਣ ਗਏ ਨੇ ਹਿੰਦ ਦੀ ਚਾਦਰ। ਵਾਰ ਗਏ ਜ਼ਿੰਦਗਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਬੜੇ ਧੰਨਵਾਦੀ ਹਾਂ ਜਾ ਰਿਹਾ ਹੈ। ਅਸੀਂ ਸਾਰੀਆਂ ਸੰਗਤਾਂ ਦਾ ਨੂਰ ਮਹਿਲ ਰੋਡ ਸ੍ਰੀ ਗੁਰੂ ਰਵਿਦਾਸ ਮੰਦਰ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਜ਼ੂਰੀ ਜਥਾ, ਢਾਡੀ ਜਥਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਢਾਡੀ ਜਥਾ ਜੋ ਹਜ਼ੂਰੀ ਜਥਾ ਸਾਡੇ ਦਰਮਿਆਨ ਪਹੁੰਚਿਆ ਹੋਇਆ ਸੀ, ਇਹਨਾਂ ਇਸ ਜਥੇ ਦਾ ਵੀ ਬਹੁਤ ਬਹੁਤ
ਧੰਨਵਾਦ। ਆਓ ਇਸ ਨਗਰ ਨਿਵਾਸੀਆਂ ਦਾ, ਸਾਰੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੋ। ਆਓ ਸਾਰੀ ਸੰਗਤ ਨੂੰ ਬੇਨਤੀ ਹੈ, ਸਿਰ ਢੱਕ ਕੇ ਪਿਆਰ ਦੇ ਨਾਲ ਆਪਾਂ
ਪਹਿਲੇ ਵੀ ਬੇਨਤੀ ਕਰ ਚੁੱਕਾ ਹਾਂ ਜੀ ਸਾਡੇ।
ਮੱਖਣ ਸ਼ਾਹ ਦਾ ਡੁੱਬਦਾ ਬੇੜਾ ਸਤਿਗੁਰਾਂ ਬੰਨੇ ਲਾਇਆ।
ਪੰਜ ਸੌ ਮੋਹਰਾਂ ਲੈ ਕੇ ਜਦ ਉਹ ਵਿੱਚ ਬਕਾਲੇ ਆਇਆ,
ਪੰਜ ਸੌ ਮੋਹਰਾਂ ਲੈ ਕੇ ਜਦ ਉਹ ਵਿੱਚ ਬਕਾਲੇ ਆਇਆ।
ਪੰਜ ਪੰਜ ਅੱਗੇ ਰੱਖਦਾ ਜਾਵੇ,
ਪੰਜ ਪੰਜ ਅੱਗੇ ਰੱਖਦਾ ਜਾਵੇ, ਕਿਸੇ ਨਾ ਰਮਜ ਪਛਾਣੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਆਪਾਂ ਕੇ
ਡੁੱਬਦਾ ਧਰਮ ਬਚਾਇਆ ਗੁਰਮੁਖ ਖੂਨ ਜਿਸਮ ਦਾ ਪਾ ਕੇ।
ਦੇ ਦਿੱਤੀ ਕੁਰਬਾਨੀ ਉਹਨਾਂ ਵਿੱਚ ਦਿੱਲੀ ਦੇ ਜਾ ਕੇ,
ਦੇ ਦਿੱਤੀ ਕੁਰਬਾਨੀ ਉਹਨਾਂ ਵਿੱਚ ਦਿੱਲੀ ਦੇ ਜਾ ਕੇ।
ਕਹਿ ਚੰਗਿਆੜਾ ਦੁਨੀਆ ਉੱਤੇ,
ਕਹਿ ਚੰਗਿਆੜਾ ਦੁਨੀਆ ਉੱਤੇ ਰਹਿ ਗਈ ਕਾਇਮ ਨਿਸ਼ਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਸੱਚੀ ਤੇਰੀ ਸਿਫਤ ਸੱਚੀ ਸਾਲਾ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਅੱਲਾ ਪਾਕੰ ਪਾਕ ਹੈ ਅੱਲਾ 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 ਪਾਕੰ ਪਾਕ ਹੈ ਅੱਲਾ। ਅੱਲਾ ਪਾਕੰ ਪਾਕ ਹੈ ਅੱਲਾ। ਸ਼ੱਕ ਕਰੋ ਜੇ ਦੂਸਰ ਹੋਵੇ, ਸ਼ੱਕ ਕਰੋ ਜੇ ਦੂਸਰ ਹੋਵੇ, ਅੱਲਾ ਪਾਕੰ ਪਾਕ ਹੈ ਅੱਲਾ। ਅੱਲਾ ਪਾਕੰ ਪਾਕ ਹੈ ਅੱਲਾ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੋਵੇ ਪਰਮਾਤਮਾ, ਹੋਵੇ ਪਰਮਾਤਮਾ, ਦੁਸ਼ਮਣ ਦਾ ਵੀ ਭਲਾ, ਟਲੇ ਗੁਆਂਢੀ ਤੋਂ ਸਦਾ, ਕੋਹਾਂ ਦੂਰ ਬਲਾ।
ਕਹਿੰਦੇ ਰੱਖੀ ਮਰਦਿਆਂ ਤੱਕ ਤੂੰ, ਰੱਖੀ ਮਰਦਿਆਂ ਤੱਕ ਤੂੰ ਸਭ ਦੀ ਉਜਲੀ ਪੱਤ, ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਵਸੇ ਸਰਬੱਤ, ਦਾਤਿਆ ਸੁਖੀ ਵਸੇ ਸਰਬੱਤ।
ਸ਼੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਜਿਨ੍ਹਾਂ ਦਾ ਅੱਜ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਨਗਰ ਕੀਰਤਨ ਵੱਖ-ਵੱਖ ਪਿੰਡਾਂ ਤੋਂ ਹੋ ਕੇ, ਵੱਖ-ਵੱਖ ਸ਼ਹਿਰਾਂ ਤੋਂ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਰਹਿਨੁਮਾਈ ਹੇਠ ਅੱਜ ਨੂਰਮਹਿਲ ਰੋਡ ਮਹੱਲਾ ਰਵਿਦਾਸਪੁਰੇ ਵਿਖੇ ਸੰਗਤਾਂ ਇਕੱਤਰ ਹੋ ਕੇ ਉਹ ਨਗਰ ਕੀਰਤਨ ਪਹੁੰਚਿਆ। ਸ੍ਰੀ ਗੁਰੂ ਰਵਿਦਾਸ ਮਹੱਲੇ ਵੱਲੋਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਔਰ ਨੂਰਮਹਿਲ ਰੋਡ ਦੀਆਂ ਸੰਗਤਾਂ ਵੱਲੋਂ ਅੱਜ ਸੰਗਤਾਂ ਵਾਸਤੇ ਔਰ ਚਾਹ ਦਾ ਲੰਗਰ ਔਰ ਕੇਲਿਆਂ ਦਾ ਲੰਗਰ ਸੰਗਤਾਂ ਨੂੰ ਛਕਾਇਆ ਗਿਆ ਔਰ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਸਤਿਗੁਰਾਂ ਨੇ ਜੋ ਸਾਨੂੰ ਉਪਦੇਸ਼ ਦਿੱਤਾ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਸਾਨੂੰ ਸੰਤਾਂ ਮਹਾਂਪੁਰਸ਼ਾਂ ਦੇ ਮਾਰਗ ਤੇ ਚੱਲਣਾ ਚਾਹੀਦਾ ਹੈ ਔਰ ਏਕਤਾ ਔਰ ਭਾਈਚਾਰਾ ਸਾਰੇ ਧਰਮਾਂ ਦੇ ਵਿੱਚ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਗੁਰਦੁਆਰਾ ਸ੍ਰੀ ਧੂਬੜੀ ਸਾਹਿਬ ਅਸਾਮ ਤੋਂ ਜਿਹੜਾ ਕਿ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਦੀ ਮਹਾਰਾਜ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਜਿਹੜਾ ਕਿ ਸਾਢੇ ਤਿੰਨ ਸੌ ਸਾਲਾਂ ਮਨਾਇਆ ਜਾ ਰਿਹਾ ਹੈ, ਤੇ ਇਹਦੇ ਸੰਬੰਧ ਵਿੱਚ ਵੱਖ-ਵੱਖ ਪੜਾਅ ਕਰਦਾ ਹੋਇਆ ਅੱਜ ਨੂਰ ਮਹਿਲ ਰੋਡ ਫਿਲੌਰ ਮਹੱਲਾ ਰਵਿਦਾਸਪੁਰਾ ਵਿਖੇ ਪਹੁੰਚਿਆ, ਜਿੱਥੇ ਸੰਗਤਾਂ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਸਾਹਿਬ ਭੇਟਾ ਕੀਤਾ ਗਿਆ। ਪੰਜਾਂ ਪਿਆਰਿਆਂ ਨੂੰ ਸਰੋਪਾ ਦੇ ਕੇ ਇਸ ਨਗਰ ਕੀਰਤਨ ਨੂੰ ਅਗਲੇ ਪੜਾਅ ਤੇ ਪਹੁੰਚਾਇਆ ਗਿਆ ਤੇ ਸੰਗਤਾਂ ਵਾਸਤੇ ਚਾਹ ਦੇ ਲੰਗਰ, ਫਰੂਟ ਦੇ ਲੰਗਰ ਛਕਾਏ ਗਏ। ਸਭੇ ਸਾਜੀ ਵਾਰਸਦਾਨ ਤੂੰ ਕਿਸੇ ਨਾ ਦਿਸੇ ਬਾਰਾ ਜੀ। ਬਾ ਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਆਪਣੇ ਗੁਰੂਆਂ ਦੇ, ਆਪਣੇ ਪੀਰਾਂ ਦੇ, ਉਹਨਾਂ ਦੇ ਜਨਮ ਦਿਨ, ਉਹਨਾਂ ਦੇ ਸ਼ਹੀਦੀ ਪੁਰਬ ਮਨਾਉਂਦੇ ਆ। ਨਗਰ ਖੇੜਾ ਮਹੱਲਾ ਰਵਿਦਾਸਪੁਰਾ ਵੀ ਧੰਨਤਾ ਦੇ ਯੋਗ ਹੈ, ਜਿਹੜੇ ਕਿ ਅੱਜ ਮਹਾਨ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸ਼ਹੀਦੀ ਸਾਲ ਮਹੱਲਾ ਮਨਾਇਆ ਗਿਆ। ਸਾਡੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।